ਧਿਆਨ ਨਾਲ ਸੁਣੋ ਜੀ। ਸੰਗਤ ਜੀ, ਬਾਰ-ਬਾਰ ਆਪਣੇ ਗੁਰੂ ਤੋਂ ਮੰਗ ਕੇ ਥੱਕੇ ਹੋਏ ਇਨਸਾਨ ਨੇ ਪੁੱਛਿਆ ਕਿਸੇ ਸੰਨਿਆਸੀ ਤੋਂ, "ਬਾਬਾ, ਤੂੰ ਮੈਨੂੰ ਇੱਕ ਗੱਲ ਦੱਸ, ਮੈਂ ਬੜੀਆਂ ਅਰਦਾਸਾਂ ਕੀਤੀਆਂ ਪਰ ਮੇਰੇ ਗੁਰੂ ਨੇ ਮੇਰੀ ਸੁਣੀ ਨਹੀਂ। ਮੈਂ ਤਾਂ ਕੋਈ ਪਾਪ ਵੀ ਨਹੀਂ ਕੀਤਾ, ਫਿਰ ਵੀ ਮੇਰੇ ਨਾਲ ਐਦਾਂ ਕਿਉਂ ਹੋ ਰਿਹਾ ਹੈ? ਮੈਂ ਕਿਹੜਾ ਕਿਸੇ ਦਾ ਮਾੜਾ ਕੀਤਾ?" ਸੰਨਿਆਸੀ ਕਹਿੰਦਾ, "ਜੇ ਬਹੁਤ ਟਾਈਮ ਹੋ ਗਿਆ ਤੈਨੂੰ ਮੰਗਦੇ ਨੂੰ, ਤੂੰ ਹੁਣ ਮੰਗਣਾ ਛੱਡ ਦੇ, ਚੁੱਪ ਕਰਕੇ ਆਪਣੇ ਗੁਰੂ ਅੱਗੇ ਮੱਥਾ ਟੇਕ ਕੇ ਆ ਜਾਇਆ ਕਰ, ਮੂੰਹੋਂ ਕੁਛ ਵੀ ਨਾ ਮੰਗਿਆ ਕਰ।" ਉਹ ਬੰਦਾ ਕਹਿੰਦਾ, "ਇਸ ਨਾਲ ਕੀ ਹੋਵੇਗਾ?" ਸੰਨਿਆਸੀ ਕਹਿੰਦਾ, "ਫਿਰ ਗੁਰੂ ਦੀ ਤੇਰੇ ਤੋਂ ਨਜ਼ਰ ਇੱਕ ਦਿਨ 'ਚ ਪੈ ਜਾਵੇਗੀ, ਕਿਉਂਕਿ ਗੁਰੂ ਅੱਗੇ ਚੁੱਪ-ਚਾਪ ਮੱਥਾ ਟੇਕਣ ਵਾਲਾ ਇੱਕ ਅੱਧਾ ਹੀ ਹੁੰਦਾ ਹੈ ਤੇ ਮੱਥਾ ਟੇਕਣ ਲੱਗੇ ਲੱਖਾਂ ਫਰਮਾਇਸ਼ਾਂ ਕਰਨ ਵਾਲੀ ਸੰਗਤ ਦੀ ਕੋਈ ਕਮੀ ਨਹੀਂ ਹੁੰਦੀ। ਦਾਤਾ ਸਭ ਦਾ ਜਾਣਦਾ ਹੈ। ਸੰਗਤ ਜੀ, ਜੇ ਇਹ ਸ਼ਬਦ ਤੁਹਾਨੂੰ ਸਮਝ ਲੱਗਿਆ ਤਾਂ ਕਮੈਂਟਾਂ 'ਚ ਵਾਹਿਗੁਰੂ ਲਿਖੋ ਜੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।